ਮੇਰੀ ਕੱਲ੍ਹ ਪਰਸੋਂ ਜੋ ਵੀ ਇੰਟਰਵਿਊ ਆਈ ਹੈ, ਤੁਸੀਂ ਦੇਖਿਆ ਹੋਣਾ ਮੇਰਾ ਮਾਫੀਨਾਮਾ। ਸੋ ਜੋ ਕੁਝ ਮੈਂ ਮਹਿਸੂਸ ਕੀਤਾ ਹੈ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ, ਯਾਰ ਕੁਛ ਇਸ ਤਰ੍ਹਾਂ ਦਾ ਉਹ ਕਰਨਾ ਹੈ। ਮੈਂ ਕਿਹਾ, ਯਾਰ ਕੀ ਕਰਨਾ ਹੈ? ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ। ਮੈਂ ਕਿਹਾ ਮਾਫੀ ਕਿਸ ਗੱਲ ਦੀ? ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ, ਵੈਂਕੂਵਰ ਦੀ ਸਟੇਜ ਤੇ ਹੋਇਆ ਸੀ। ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਬੁਲਾਉਂਦੇ ਰਹੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ ਦੇਣੀ।
ਮਾਨ ਸਾਹਿਬ, ਇਹਦੇ ਨਾਲ ਜੁੜਿਆ ਹੀ ਸਵਾਲ।
ਇਹ ਤਾਂ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਤਾਂ ਮਹਿਸੂਸ ਹੀ ਨਹੀਂ ਕੀਤੀਆਂ। ਜੋ ਵੀ ਗੱਲ ਹੋਈ ਸੀ ਉਸ ਵੇਲੇ, ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗਣੀ? ਕਹਿੰਦੇ ਜੀ ਤੁਸੀਂ ਉਹਦੇ ਤੇ ਆਪਣਾ ਉਹ ਮੰਗ। ਮੈਂ ਤਾਂ ਕਿਹਾ ਦੂਜੇ ਦਿਨ ਹੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ। ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ, ਵੈਂਕੂਵਰ ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ੍ਹ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਿਆ, ਪਤਾ ਨਹੀਂ ਇਹ ਹੋਣੀ ਸੀ, ਐਕਚੁਅਲੀ ਹੋਣੀ ਹੁੰਦੀ ਹੈ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਹੋਣੀਆਂ ਹੁੰਦੀਆਂ ਗੱਲਾਂ। ਕਿਸੇ ਦੇ ਮੂੰਹ ਚੋਂ ਨਿਕਲਣੇ ਸੀ ਬੋਲ, ਮੇਰੇ ਲਈ ਹੋਣਾ ਸੀਗਾ, ਉਹਨਾਂ ਤੋਂ ਵੀ ਹੋਣਾ ਸੀ, ਮੇਰੇ ਤੋਂ ਵੀ ਹੋਣਾ ਸੀ, ਦੋਨਾਂ ਤੋਂ ਗਲਤੀ ਹੋਈ। ਜਦੋਂ ਮਾਂ ਨੂੰ ਗਾਲ ਕੱਢਦੇ ਹੋ ਤੁਸੀਂ, ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗੱਦਾਰ ਪੁੱਤ ਜੰਮਿਆ, ਗੁਰਦਾਸ ਨੂੰ ਗੱਦਾਰ ਬਣਾ ਕੇ ਪੇਸ਼ ਕੀਤਾ, ਜੇ ਮੈਂ ਹੁਣ ਉਹਦੇ ਸਬੂਤ ਦਿੰਦੇ ਫਿਰਾਂ ਕਿ ਮੈਂ ਗੁਰਦਾਸ ਉਹ ਗੱਦਾਰ ਨਹੀਂ ਹੈ, ਮੈਂ ਤਾਂ ਪੰਜਾਬੀ ਲਈ ਬਹੁਤ ਕੁਝ ਕੀਤਾ, ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ? ਇਹ ਮੇਰੀ ਸੰਗਤ ਦੱਸਦੀ ਹੈ, ਮੇਰੇ ਲੋਕ ਦੱਸਦੇ, ਮੇਰੇ ਪਿਆਰ ਕਰਨ ਵਾਲੇ ਦੱਸਦੇ, ਉਹਨਾਂ ਨੂੰ ਵੀ ਪਤਾ ਹੈ ਕਿ ਇਸ ਦੀ ਗਲਤੀ ਨਹੀਂ ਹੈ, ਪਰ ਮੁੱਦਾ ਬਣਾ ਲਿਆ।